ਮੇਰੇ ਪਿਆਰੇ ਦੋਸਤੋ, sidhu indiancoins channel ਤੇ ਆਪ ਸਭ ਦਾ ਹਾਰਦਿਕ ਸਵਾਗਤ ਹੈ। ਦੋਸਤੋ, ਇਸ ਤੋਂ ਪਹਿਲੀ ਵੀਡੀਓ ਦੇ ਵਿੱਚ ਗਹਿਣੇ ਵਾਲੇ 25 ਪੈਸੇ ਦੀ ਜਾਣਕਾਰੀ ਦਿੱਤੀ ਸੀ, ਕਿਸ ਈਅਰ ਤੋਂ ਕਿਸ ਈਅਰ ਤੱਕ ਬਣੇ ਤੇ ਕੀ ਕੀਮਤਾਂ ਹਨ ਇਸ ਵੇਲੇ। ਉਸ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਜੇ ਵੀਡੀਓ ਨਹੀਂ ਦੇਖੀ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਕਲਿੱਕ ਕਰਕੇ ਤੁਸੀਂ ਦੇਖ ਸਕਦੇ ਹੋ ਉਸ ਵੀਡੀਓ ਨੂੰ। ਅੱਜ ਅਸੀਂ ਜਾਣਾਂਗੇ ਕਾਪਰ, ਨਿਕਲ ਵਗੈਰਾ ਦੇ ਬਣੇ 25 ਪੈਸੇ ਜੋ 1950 ਤੋਂ ਹੁਣ ਤੱਕ ਬਣਾਏ ਗਏ। ਵੀਡੀਓ ਧਿਆਨ ਨਾਲ ਦੇਖਣਾ ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਪਤਾ ਚੱਲ ਸਕੇ 25 ਪੈਸੇ ਦੇ ਬਾਰੇ ਕੀ ਕੀਮਤ ਹੈ ਤੇ ਕਿਹੜਾ ਸਕੇਅਰ ਹੈ ਤੇ ਕਿਹੜਾ ਰੇਅਰ ਹੈ। ਦੋਸਤੋ, ਵੀਡੀਓ ਦੇਖਦੇ ਹੋਏ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਬੈਲ ਆਈਕਨ ਨੂੰ ਦਬਾ ਕੇ ਆਲ ਤੇ ਸਿਲੈਕਟ ਕਰ ਦੇਣਾ ਤਾਂ ਜੋ ਅਗਲੀ ਮਹੱਤਵਪੂਰਨ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸ਼ੁਰੂ ਕਰਦੇ ਹਾਂ। ਦੋਸਤੋ, 1947 ਦੇ ਵਿੱਚ ਭਾਰਤ ਆਜ਼ਾਦ ਹੋਇਆ। ਰਿਪਬਲਿਕ ਡੇ ਦੇ 25 ਪੈਸਿਆਂ 'ਚ ਸਭ ਤੋਂ ਪਹਿਲਾਂ 25 ਪੈਸੇ ਦਾ ਸਿੱਕਾ ਆਇਆ 1950 ਦੇ ਵਿੱਚ, ਸਕਰੀਨ ਤੇ ਦੇਖ ਸਕਦੇ ਹੋ। ਦੋਸਤੋ, 25 ਪੈਸੇ ਦੇ ਸਿੱਕਿਆਂ 'ਚ ਅੱਗੇ ਤੋਂ ਅੱਗੇ ਬਹੁਤ ਬਦਲਾਵ ਆਉਂਦੇ ਰਹੇ। ਉਹ ਮੈਂ ਅੱਗੇ ਤੋਂ ਅੱਗੇ ਜਿਸ ਤਰ੍ਹਾਂ ਸਿੱਕੇ ਦਿਖਾਵਾਂਗਾ, ਬੇਸਿਕ ਡਿਟੇਲ ਦੱਸਦਾ ਜਾਵਾਂਗਾ। 1947 ਤੋਂ ਪਹਿਲਾਂ ਅੰਗਰੇਜ਼ਾਂ ਦੇ ਜ਼ਮਾਨੇ 'ਚ 4 ਆਨਾ ਸਰੀ ਚੱਲਦੀ ਸੀ। 4 ਆਨਾ ਮਤਲਬ 25 ਪੈਸੇ, ਜੋ ਰੁਪਈਏ ਦਾ ਚੌਥਾ ਭਾਗ ਹੁੰਦਾ ਹੈ। 1947 ਤੋਂ ਬਾਅਦ 1950 ਤੋਂ 1956 ਤੱਕ ਜੋ 25 ਪੈਸੇ ਦੇ ਸਿੱਕੇ ਬਣਾਏ, ਉਹਨਾਂ ਤੇ 4 ਆਨਾ ਹੀ ਲਿਖਿਆ ਹੋਇਆ ਹੈ। 1/4 ਜਾਣੀ ਰੁਪਏ ਦਾ ਚੌਥਾ ਭਾਗ ਦਰਸਾਇਆ ਗਿਆ ਹੈ। 1956 ਤੋਂ ਬਾਅਦ ਸਿੱਕਿਆਂ ਤੇ 1/4 ਦੀ ਜਗ੍ਹਾ 25 ਅੰਕਾਂ ਵਿੱਚ ਲਿਖਿਆ ਜਾਣ ਲੱਗਾ। ਹੋਰ ਵੀ ਬਦਲਾਵ ਹੋਏ, ਨਾਲ ਨਾਲ ਦੱਸਦਾ ਜਾਵਾਂਗਾ। ਦੋਸਤੋ, 1950 ਦੇ ਵਿੱਚ 1/4 ਆਨੇ ਦਾ ਸਿੱਕਾ ਬੰਬਈ ਤੇ ਕਲਕੱਤਾ ਤੋਂ ਮਿੰਟੇਜ ਕੀਤਾ ਗਿਆ। ਨਿਕਲ ਧਾਤੂ ਦਾ ਸਿੱਕਾ ਹੈ। ਭਾਰ 2.90 ਗ੍ਰਾਮ ਹੈ, ਸਾਈਜ਼ 19 ਮਿਲੀਮੀਟਰ ਹੈ ਤੇ ਮੋਟਾਈ 1.53 ਮਿਲੀਮੀਟਰ ਹੈ। ਇਸ ਸਿੱਕੇ ਦੀ ਬਣਾਵਟ ਗੋਲ ਹੈ ਤੇ ਐਜ ਇਸ ਦੀ ਰੀਡੈਡ ਹੈ। ਇਸ ਸਿੱਕੇ ਦੇ ਸਾਹਮਣੇ ਵਾਲੇ ਪਾਸੇ ਅਸ਼ੋਕ ਸਤੰਭ ਵਿੱਚ ਦਿੱਤਾ ਗਿਆ ਹੈ ਤੇ ਆਲੇ ਦੁਆਲੇ ਗਵਰਨਮੈਂਟ ਆਫ ਇੰਡੀਆ ਲਿਖਿਆ ਗਿਆ ਹੈ ਇੰਗਲਿਸ਼ ਵਿੱਚ ਤੇ ਥੱਲੇ ਸਟਾਰ ਦਿੱਤਾ ਗਿਆ ਹੈ, ਜੋ ਸਿੱਕੇ ਦਾ ਡਿਜ਼ਾਈਨ ਹੀ ਹੈ। ਸਿੱਕੇ ਨੂੰ ਪਲਟਣ ਤੇ ਪਿਛਲੇ ਭਾਗ ਤੇ ਸਭ ਤੋਂ ਉੱਤੇ 4 ਆਨਾ ਦੇਵਨਾਗਰੀ ਜਾਣੀ ਹਿੰਦੀ ਵਿੱਚ ਲਿਖਿਆ ਹੋਇਆ ਹੈ। ਥੱਲੇ ਵਿੱਚ 1/4, ਉਸ ਦੇ ਥੱਲੇ ਰੂਪੀ ਇੰਗਲਿਸ਼ ਵਿੱਚ, ਉਸ ਦੇ ਥੱਲੇ ਡੇਟ 1950 ਤੇ ਥੱਲੇ mint mark. Diamond mint mark ਹੈ ਤਾਂ ਸਮਝੋ ਬੰਬਈ ਤੋਂ ਮਿੰਟੇਜ ਹੋਇਆ ਹੈ। ਜੇ ਕੋਈ ਵੀ ਮਿੰਟ ਨਹੀਂ ਹੈ ਤਾਂ ਉਹ ਸਿੱਕਾ ਕਲਕੱਤਾ ਤੋਂ ਮਿੰਟ ਹੋਇਆ ਹੈ। ਆਲੇ ਦੁਆਲੇ ਕਣਕ ਦੇ ਛਿੱਟੇ ਦਿੱਤੇ ਗਏ ਹਨ। ਬੰਬਈ ਡਾਇਮੰਡ ਮਿੰਟ ਤੇ ਕਲਕੱਤਾ ਮਿੰਟ ਤੋਂ ਮਿੰਟੇਜ ਦੋਨੋਂ ਸਿੱਕੇ ਸਕੇਅਰ ਦੀ ਕੈਟਾਗਰੀ ਦੇ ਹਨ। ਕੀਮਤ 50 ਰੁਪਏ ਤੋਂ 500 ਰੁਪਏ ਤੱਕ ਚੱਲ ਰਹੀ ਹੈ। 1951 ਦੇ ਵਿੱਚ ਵੀ ਇਹ ਸਿੱਕੇ ਬੰਬਈ ਤੇ ਕਲਕੱਤਾ ਟਕਸਾਲ ਤੋਂ ਮਿੰਟੇਜ ਹੋਏ। ਫਾਈਨ ਟੂ UNC ਕੀਮਤ ਇਹਨਾਂ ਸਿੱਕਿਆਂ ਦੀ 20 ਰੁਪਏ ਤੋਂ 250 ਰੁਪਏ ਤੱਕ ਮਿਲ ਸਕਦੀ ਹੈ। 1952 ਤੇ 1953 ਦੇ ਵਿੱਚ 4 ਆਨੇ ਦੇ ਸਿੱਕੇ ਨਹੀਂ ਬਣਾਏ ਗਏ। 1954 ਦੇ ਵਿੱਚ 4 ਆਨੇ ਦਾ ਸਿੱਕਾ ਸਿਰਫ ਕਲਕੱਤਾ ਟਕਸਾਲ ਤੋਂ ਮਿੰਟੇਜ ਕੀਤਾ ਗਿਆ। ਕਲਕੱਤਾ ਤੋਂ ਮਿੰਟ ਸਾਰੇ ਸਿੱਕੇ ਕਾਮਨ ਦੀ ਕੈਟਾਗਰੀ ਦੇ ਹਨ। ਕੀਮਤ 10 ਰੁਪਏ ਤੋਂ 100 ਰੁਪਏ ਤੱਕ ਮਿਲ ਸਕਦੀ ਹੈ।
1955 ਦੇ ਵਿੱਚ 4 ਆਨਿਆਂ ਦੇ ਸਿੱਕੇ ਬੰਬਈ ਤੇ ਕਲਕੱਤਾ ਤੋਂ ਢਾਲੇ ਗਏ। ਬੰਬਈ ਤੋਂ ਮਿੰਟ ਸਿੱਕੇ ਦੀ ਕੀਮਤ 500 ਰੁਪਏ ਤੋਂ 2500 ਰੁਪਏ ਤੱਕ ਮਿਲ ਸਕਦੀ ਹੈ। ਸਕੇਅਰ ਸਿੱਕਾ ਹੈ। ਤੇ ਕਲਕੱਤਾ ਤੋਂ ਮਿੰਟ ਸਿੱਕੇ ਦੀ ਕੀਮਤ ਫਾਈਨ ਟੂ UNC 10 ਰੁਪਏ ਤੋਂ 120 ਰੁਪਏ ਤੱਕ ਮਿਲ ਸਕਦੀ ਹੈ, ਕਿਉਂਕਿ ਇਹ ਕਾਮਨ ਸਿੱਕਾ ਹੈ। 1956 ਦੇ ਵਿੱਚ ਇਹ ਸਿੱਕੇ ਸਿਰਫ ਕਲਕੱਤਾ ਤੋਂ ਢਾਲੇ ਗਏ। ਫਾਈਨ ਟੂ UNC ਇਸ ਸਿੱਕੇ ਦੀ ਕੀਮਤ 20 ਰੁਪਏ ਤੋਂ 250 ਰੁਪਏ ਤੱਕ ਚਲੀ ਜਾਂਦੀ ਹੈ। ਸਕੇਅਰ ਸਿੱਕਾ ਹੈ। 1956 ਤੋਂ ਬਾਅਦ ਜਦ ਡੈਸੀਮਲ ਸਿਸਟਮ ਆਇਆ ਤਾਂ ਇਸ ਸਿੱਕੇ ਦੇ ਡਿਜ਼ਾਈਨ 'ਚ ਸਾਰਾ ਹੀ ਬਦਲਾਵ ਕਰ ਦਿੱਤਾ ਗਿਆ, ਸਾਈਜ਼ ਵੀ ਛੋਟਾ ਕਰ ਦਿੱਤਾ ਗਿਆ। ਇਹ ਸਿੱਕੇ 1957 ਤੋਂ 1963 ਤੱਕ ਬਣਾਏ ਗਏ। ਇਸ ਸਿੱਕੇ ਦੇ ਸਾਹਮਣੇ ਵਾਲੇ ਭਾਗ ਤੇ ਵਿੱਚ ਅਸ਼ੋਕ ਸਤੰਭ ਦਿੱਤਾ ਗਿਆ ਹੈ ਤੇ ਆਲੇ ਦੁਆਲੇ ਭਾਰਤ, ਇੰਡੀਆ ਹਿੰਦੀ ਤੇ ਇੰਗਲਿਸ਼ ਵਿੱਚ ਲਿਖਿਆ ਹੋਇਆ ਹੈ ਤੇ ਗੁਲਾਈ 'ਚ ਸੁੰਦਰ ਡਿਜ਼ਾਈਨ ਬਣਾਇਆ ਗਿਆ ਹੈ। ਦੋਸਤੋ, ਇਸ ਸਿੱਕੇ ਦੇ ਪਿਛਲੇ ਭਾਗ ਤੇ ਸਭ ਤੋਂ ਉੱਤੇ ਦੇਵਨਾਗਰੀ ਭਾਸ਼ਾ ਵਿੱਚ ਰੁਪਏ ਦਾ ਚੌਥਾ ਭਾਗ ਲਿਖਿਆ ਹੋਇਆ ਹੈ। ਉਸ ਦੇ ਥੱਲੇ 25 ਅੰਕਾਂ ਵਿੱਚ, ਉਸ ਦੇ ਥੱਲੇ ਨਏ ਪੈਸੇ ਹਿੰਦੀ ਵਿੱਚ, ਉਸ ਦੇ ਥੱਲੇ ਜੀਅਰ ਜਿਸ ਸਾਲ ਵਿੱਚ ਸਿੱਕਾ ਮਿੰਟੇਜ ਕੀਤਾ ਗਿਆ ਤੇ ਉਸ ਦੇ ਥੱਲੇ ਮਿੰਟ ਮਾਰਕ ਦਿੱਤਾ ਗਿਆ ਹੈ, ਜੋ ਦਰਸਾਉਂਦਾ ਹੈ ਕਿ ਇਹ ਸਿੱਕਾ ਕਿਸ ਟਕਸਾਲ ਤੋਂ ਮਿੰਟੇਜ ਹੋਇਆ। ਤੇ ਆਲੇ ਦੁਆਲੇ ਕਣਕ ਦੇ ਛਿੱਟੇ ਦਿੱਤੇ ਗਏ ਹਨ। ਦੰਦਾਂ ਦੀ ਆਕ੍ਰਿਤੀ ਵਰਗਾ ਗੁਲਾਈ 'ਚ ਡਿਜ਼ਾਈਨ ਬਣਾਇਆ ਗਿਆ ਹੈ। ਇਹ ਸਿੱਕੇ ਨਿਕਲ ਧਾਤੂ ਦੇ ਬਣਾਏ ਗਏ। ਭਾਰ 2.42 ਗ੍ਰਾਮ ਕਰ ਦਿੱਤਾ ਗਿਆ ਤੇ ਸਾਈਜ਼ 18.7 ਮਿਲੀਮੀਟਰ ਕੀਤਾ ਗਿਆ ਤੇ ਮੋਟਾਈ 1.32 ਮਿਲੀਮੀਟਰ ਕੀਤੀ ਗਈ। ਬਣਾਵਟ ਗੋਲ ਹੀ ਰਹੀ ਤੇ ਐਜ ਰੀਡੈਟ ਹੈ ਇਸ ਸਿੱਕੇ ਦੀ। ਦੋਸਤੋ, ਹੁਣ ਪਤਾ ਕਰਦੇ ਹਾਂ ਕੀ ਕੀਮਤ ਹੈ, ਕੀ ਵੈਲਿਊ ਹੈ। 1957 ਦੇ ਵਿੱਚ ਇਹ ਸਿੱਕੇ ਬੰਬਈ ਡਾਇਮੰਡ ਮਿੰਟ ਤੇ ਕਲਕੱਤਾ ਮਿੰਟ ਤੋਂ ਢਾਲੇ ਗਏ। ਦੋਨਾਂ ਟਕਸਾਲਾਂ ਦੇ ਸਿੱਕੇ ਸਕੇਅਰ ਦੀ ਕੈਟਾਗਰੀ ਦੇ ਹਨ। ਫਾਈਨ ਟੂ UNC ਕੀਮਤ 50 ਰੁਪਏ ਤੋਂ 400 ਰੁਪਏ ਤੱਕ ਚਲੀ ਜਾਂਦੀ ਹੈ। 1958 ਦੇ ਵਿੱਚ ਇਹ ਸਿੱਕੇ ਨਹੀਂ ਬਣਾਏ ਗਏ। 1959 ਵਿੱਚ 25 ਪੈਸੇ ਦੇ ਸਿੱਕੇ ਭਾਰਤ ਦੀਆਂ ਟਕਸਾਲਾਂ ਮੁੰਬਈ ਤੇ ਕਲਕੱਤਾ ਤੋਂ ਢਾਲੇ ਗਏ। ਸਕੇਅਰ ਸਿੱਕੇ ਹਨ। ਦੋਨਾਂ ਮਿੰਟਾਂ ਦੇ ਸਿੱਕੇ ਫਾਈਨ ਟੂ UNC ਕੀਮਤ 20 ਰੁਪਏ ਤੋਂ 300 ਰੁਪਏ ਤੱਕ ਦੇ ਸਕਦੇ ਹਨ। 1960 ਵਿੱਚ ਇਹ ਸਿੱਕੇ ਬੰਬਈ ਤੇ ਕਲਕੱਤਾ ਟਕਸਾਲਾਂ ਤੋਂ ਹੀ ਢਾਲੇ ਗਏ। ਦੋਨਾਂ ਟਕਸਾਲਾਂ ਦੇ ਸਿੱਕੇ ਕਾਮਨ ਦੀ ਕੈਟਾਗਰੀ ਦੇ ਹਨ। ਫਾਈਨ ਟੂ UNC ਕੀਮਤ 5 ਰੁਪਏ ਤੋਂ 50 ਰੁਪਏ ਮਿਲ ਸਕਦੀ ਹੈ। 1961 ਦੇ ਵਿੱਚ ਵੀ ਬੰਬਈ ਤੇ ਕਲਕੱਤਾ ਟਕਸਾਲ ਤੋਂ ਢਾਲੇ ਗਏ ਇਹ ਸਿੱਕੇ। ਦੋਨਾਂ ਟਕਸਾਲਾਂ ਦੇ ਸਿੱਕੇ ਕਾਮਨ ਹਨ। ਫਾਈਨ ਟੂ UNC ਕੀਮਤ 5 ਰੁਪਏ ਤੋਂ 50 ਰੁਪਏ ਮਿਲ ਸਕਦੀ ਹੈ। 1962 ਦੇ ਵਿੱਚ ਵੀ 25 ਪੈਸੇ ਦੇ ਸਿੱਕੇ ਬੰਬਈ ਤੇ ਕਲਕੱਤਾ ਟਕਸਾਲਾਂ ਤੋਂ ਮਿੰਟੇਜ ਹੋਏ। ਦੋਨਾਂ ਟਕਸਾਲਾਂ ਦੇ ਮਿੰਟੇਜ ਸਿੱਕੇ ਕਾਮਨ ਹਨ। ਫਾਈਨ ਟੂ UNC ਕੀਮਤ 5 ਰੁਪਏ ਤੋਂ 50 ਰੁਪਏ ਮਿਲ ਸਕਦੀ ਹੈ। 1963 ਦੇ ਵਿੱਚ 25 ਨਏ ਪੈਸੇ ਮਿੰਟੇਜ ਦਾ ਆਖਰੀ ਸਾਲ ਸੀ। ਇਸ ਸਾਲ ਵੀ ਇਹ ਸਿੱਕੇ ਬੰਬਈ ਟਕਸਾਲ ਤੇ ਕਲਕੱਤਾ ਟਕਸਾਲ ਤੋਂ ਮਿੰਟੇਜ ਹੋਏ। ਫਾਈਨ ਟੂ UNC ਕੀਮਤ 5 ਰੁਪਏ ਤੋਂ 60 ਰੁਪਏ ਮਿਲ ਸਕਦੀ ਹੈ, ਕਿਉਂਕਿ ਇਹ ਸਿੱਕੇ ਵੀ ਕਾਮਨ ਦੀ ਕੈਟਾਗਰੀ ਦੇ ਹਨ।
ਅਗਲੇ 25 ਪੈਸੇ ਦੇ ਸਿੱਕੇ 1964 ਤੋਂ 1968 ਤੱਕ ਮਿੰਟੇਜ ਕੀਤੇ ਗਏ। ਮੈਂ ਤੁਹਾਨੂੰ ਦੱਸਿਆ ਕਿ ਹਰ ਸੀਰੀਜ਼ 'ਚ ਕੁਝ ਬਦਲਾਵ ਕੀਤੇ ਗਏ। ਸਕਰੀਨ ਤੇ ਦੇਖੋ, ਪਹਿਲਾਂ 1/4 ਆਨਾ 57 ਤੋਂ 1963 ਦੇ ਸਿੱਕਿਆਂ 'ਚ 25 ਨਏ ਪੈਸੇ ਲਿਖਿਆ ਹੋਇਆ ਹੈ ਤੇ 1964 ਤੋਂ 1968 ਦੇ ਸਿੱਕਿਆਂ 'ਚ 25 ਨਏ ਪੈਸੇ ਦੀ ਜਗ੍ਹਾ 25 ਪੈਸੇ ਲਿਖਿਆ ਹੋਇਆ ਹੈ। ਬਾਕੀ ਧਾਤੂ, ਭਾਰ, ਸਾਈਜ਼ ਵਗੈਰਾ ਉਹੀ ਰਿਹਾ। 1957 ਤੋਂ 1963 ਦੇ ਸਿੱਕਿਆਂ ਦੇ ਬਰਾਬਰ ਸੇਮ ਹੀ ਹੈ। ਹੁਣ ਜਾਣਦੇ ਹਾਂ ਇਹਨਾਂ ਸਿੱਕਿਆਂ ਦੀ ਵੈਲਿਊ। 1964 ਦੇ ਵਿੱਚ 25 ਪੈਸੇ ਦਾ ਸਿੱਕਾ ਬੰਬਈ ਤੇ ਕਲਕੱਤਾ ਟਕਸਾਲ ਤੋਂ ਮਿੰਟੇਜ ਕੀਤਾ ਗਿਆ। ਦੋਨਾਂ ਟਕਸਾਲਾਂ ਦਾ ਸਿੱਕਾ ਕਾਮਨ ਦੀ ਕੈਟਾਗਰੀ ਦਾ ਹੈ। ਫਾਈਨ ਟੂ ਯੂਐਨਸੀ ਕੀਮਤ 5 ਰੁਪਏ ਤੋਂ 50 ਰੁਪਏ ਤੱਕ ਮਿਲ ਸਕਦੀ ਹੈ। 1965 ਦੇ ਵਿੱਚ ਵੀ ਇਹ ਸਿੱਕੇ ਬੰਬਈ ਤੇ ਕਲਕੱਤਾ ਟਕਸਾਲ ਤੋਂ ਮਿੰਟੇਜ ਕੀਤੇ ਗਏ। ਦੋਨਾਂ ਟਕਸਾਲਾਂ ਦੇ ਸਿੱਕੇ ਕਾਮਨ ਹਨ। ਫਾਈਨ ਟੂ ਯੂਐਨਸੀ ਕੀਮਤ 5 ਰੁਪਏ ਤੋਂ 50 ਰੁਪਏ ਤੱਕ ਮਿਲ ਸਕਦੀ ਹੈ। 1966 ਦੇ ਵਿੱਚ ਵੀ 25 ਪੈਸੇ ਦੇ ਸਿੱਕੇ ਬੰਬਈ ਤੇ ਕਲਕੱਤਾ ਟਕਸਾਲ ਤੋਂ ਮਿੰਟੇਜ ਕੀਤੇ ਗਏ। ਦੋਨਾਂ ਟਕਸਾਲਾਂ ਦੇ ਸਿੱਕੇ ਕਾਮਨ ਹਨ। ਫਾਈਨ ਟੂ ਯੂਐਨਸੀ ਕੀਮਤ 5 ਰੁਪਏ ਤੋਂ 40 ਰੁਪਏ ਮਿਲ ਸਕਦੀ ਹੈ। 1967 ਦੇ ਵਿੱਚ ਵੀ ਇਹ ਸਿੱਕੇ ਬੰਬਈ ਤੇ ਕਲਕੱਤਾ ਟਕਸਾਲ ਤੋਂ ਢਾਲੇ ਗਏ। ਬੰਬਈ ਡਾਇਮੰਡ ਮਿੰਟ ਸਿੱਕੇ ਦੀ ਫਾਈਨ ਟੂ ਯੂਐਨਸੀ ਕੀਮਤ 200 ਰੁਪਏ ਤੋਂ 1800 ਰੁਪਏ ਤੱਕ ਮਿਲ ਸਕਦੀ ਹੈ। ਸਕੇਅਰ ਸਿੱਕਾ ਹੈ ਤੇ ਕਲਕੱਤਾ ਤੋਂ ਮਿੰਟ ਸਿੱਕਾ 20 ਰੁਪਏ ਤੋਂ 150 ਰੁਪਏ ਕੀਮਤ ਦੇ ਸਕਦਾ ਹੈ। 1968 ਦੇ ਵਿੱਚ ਇਸ ਡਿਜ਼ਾਈਨ ਦੇ ਸਿੱਕੇ ਆਖਰੀ ਵਾਰ ਢਾਲੇ ਗਏ ਸਿਰਫ ਕਲਕੱਤਾ ਟਕਸਾਲ ਤੋਂ। ਕਲਕੱਤਾ ਤੋਂ ਮਿੰਟ ਇਸ ਸਿੱਕੇ ਦੀ ਫਾਈਨ ਟੂ ਯੂਐਨਸੀ ਕੀਮਤ 20 ਰੁਪਏ ਤੋਂ 400 ਰੁਪਏ ਤੱਕ ਮਿਲ ਸਕਦੀ ਹੈ। ਦੋਸਤੋ, ਅਗਲੀ ਸੀਰੀਜ਼ 1972 ਤੋਂ 1990 ਤੱਕ 25 ਪੈਸੇ ਦੀ ਢਾਲੀ ਗਈ। ਹੁਣ ਇਹਨਾਂ ਸਿੱਕਿਆਂ ਦਾ ਸਾਹਮਣੇ ਵਾਲਾ ਭਾਗ ਤਾਂ ਪਹਿਲੇ ਸਿੱਕਿਆਂ ਦੇ ਵਾਂਗ ਹੀ ਹੈ, ਪਰ ਪਿਛਲੇ ਭਾਗ ਤੇ ਦੇਖੋ, ਸਾਰਾ ਡਿਜ਼ਾਈਨ ਹੀ ਬਦਲ ਦਿੱਤਾ ਗਿਆ। ਇਹਨਾਂ ਸਿੱਕਿਆਂ ਦਾ ਸਾਈਜ਼ ਵਗੈਰਾ ਤਾਂ ਉਹੀ ਰਿਹਾ ਪਿਛਲੇ ਸਿੱਕਿਆਂ ਵਾਂਗ, ਪਰ ਧਾਤੂ ਇਸ ਦੀ ਮਿਕਸ ਕੀਤੀ ਗਈ। ਇਹਨਾਂ ਸਿੱਕਿਆਂ ਦਾ ਕਾਪਰ 75% ਤੇ ਨਿਕਲ 25% ਕਰ ਦਿੱਤਾ ਗਿਆ। ਕਾਪਰ ਨਿਕਲ ਦੇ ਸਿੱਕੇ ਬਣਾਏ ਗਏ। ਸਕਰੀਨ ਤੇ ਦੇਖੋ, 1950 ਤੋਂ 1956 ਦੇ 1/4 ਆਨਾ, 1957 ਤੋਂ 1963 ਦੇ ਸਿੱਕਿਆਂ 'ਚ ਨਏ ਪੈਸੇ ਤੇ 1964 ਤੋਂ 1968 ਦੇ ਸਿੱਕਿਆਂ 'ਚ 25 ਪੈਸੇ ਲਿਖਿਆ ਗਿਆ ਤੇ 1972 ਤੋਂ 1990 ਦੇ ਸਾਰੇ ਡਿਜ਼ਾਈਨ ਬਦਲ ਕੇ ਸਿਰਫ ਪੈਸੇ ਲਿਖਿਆ ਗਿਆ, 25 ਪੈਸੇ। ਦੇਖ ਸਕਦੇ ਹੋ, ਹਰੇਕ ਡਿਜ਼ਾਈਨ ਅਲੱਗ-ਅਲੱਗ ਹੈ, ਸਕਰੀਨ ਤੇ ਦੇਖ ਸਕਦੇ ਹੋ। 1972 ਤੋਂ 1990 ਦੇ ਸਿੱਕਿਆਂ 'ਚ ਸਾਹਮਣੇ ਵਾਲੇ ਭਾਗ ਤੇ ਅਸ਼ੋਕ ਸਤੰਭ ਕੈਪੀਟਲ, ਆਲੇ ਦੁਆਲੇ ਭਾਰਤ ਇੰਡੀਆ ਹਿੰਦੀ ਤੇ ਇੰਗਲਿਸ਼ ਵਿੱਚ ਲਿਖਿਆ ਗਿਆ। ਰਿਵਰਸ ਭਾਗ ਤੇ ਉੱਤੇ ਗੋਲਾਈ 'ਚ ਪੈਸੇ ਪੈਸੇ ਹਿੰਦੀ ਤੇ ਇੰਗਲਿਸ਼ ਵਿੱਚ, ਵਿੱਚ ਵੱਡੇ ਅੰਕ 'ਚ 25, ਉਸ ਦੇ ਥੱਲੇ ਈਅਰ ਜਿਸ ਸਾਲ 'ਚ ਸਿੱਕਾ ਬਣਿਆ ਤੇ ਉਸ ਦੇ ਥੱਲੇ ਮਿੰਟ ਮਾਰਕ ਤੇ ਥੱਲਿਓਂ ਉੱਤੇ ਨੂੰ ਕਣਕ ਦੇ ਛਿੱਟੇ ਬਣਾਏ ਗਏ। ਭਾਰ 2.59 ਗ੍ਰਾਮ, ਸਾਈਜ਼ 19 ਮਿਲੀਮੀਟਰ ਤੇ ਮੋਟਾਈ 1.2 ਮਿਲੀਮੀਟਰ, ਬਣਾਵਟ ਗੋਲ ਹੈ ਤੇ ਕਾਪਰ ਨਿਕਲ ਦਾ ਸਿੱਕਾ ਹੈ ਤੇ ਐਜ ਰੀਡੈਡ ਹੈ।
1972 ਦੇ ਵਿੱਚ ਇਹ ਸਿੱਕੇ ਭਾਰਤ ਦੀਆਂ ਤਿੰਨ ਟਕਸਾਲਾਂ ਹੈਦਰਾਬਾਦ ਸਟਾਰ ਮਿੰਟ, ਕਲਕੱਤਾ ਮਿੰਟ ਤੇ ਬੰਬਈ ਡਾਇਮੰਡ ਮਿੰਟ ਤੇ ਮਿੰਟੇਜ ਕੀਤੇ ਗਏ। ਤਿੰਨੇ ਟਕਸਾਲਾਂ ਤੋਂ ਮਿੰਟ ਸਿੱਕੇ ਕਾਮਨ ਦੀ ਕੈਟਾਗਰੀ ਦੇ ਹਨ। ਫਾਈਨ ਟੂ ਯੂਐਨਸੀ ਕੀਮਤ 5 ਰੁਪਏ ਤੋਂ 40 ਰੁਪਏ ਤੱਕ ਮਿਲ ਸਕਦੀ ਹੈ। 1973 ਦੇ ਵਿੱਚ ਵੀ ਇਹ ਸਿੱਕੇ ਹੈਦਰਾਬਾਦ, ਕਲਕੱਤਾ ਤੇ ਮੁੰਬਈ ਤੋਂ ਮਿੰਟੇਜ ਕੀਤੇ ਗਏ। ਤਿੰਨੇ ਟਕਸਾਲਾਂ ਦੇ ਸਿੱਕੇ ਕਾਮਨ ਦੀ ਕੈਟਾਗਰੀ ਦੇ ਹਨ। ਫਾਈਨ ਟੂ ਯੂਐਨਸੀ ਕੀਮਤ 5 ਰੁਪਏ ਤੋਂ 50 ਰੁਪਏ ਮਿਲ ਸਕਦੀ ਹੈ। 1974 ਦੇ ਵਿੱਚ ਵੀ ਇਹ ਸਿੱਕੇ ਤਿੰਨਾਂ ਮਿੰਟਾਂ ਤੋਂ ਮਿੰਟੇਜ ਕੀਤੇ ਗਏ। ਹੈਦਰਾਬਾਦ, ਕਲਕੱਤਾ ਤੇ ਮੁੰਬਈ ਤੋਂ। ਤਿੰਨੋਂ ਮਿੰਟਾਂ ਦੇ ਸਿੱਕੇ ਕਾਮਨ ਦੀ ਕੈਟਾਗਰੀ ਦੇ ਹਨ। ਫਾਈਨ ਟੂ ਯੂਐਨਸੀ 5 ਰੁਪਏ ਤੋਂ 50 ਰੁਪਏ ਮਿਲ ਸਕਦੀ ਹੈ। 1975, 1976, 1977, 1978 ਤੇ 1979 ਦੇ ਵਿੱਚ ਵੀ ਇਹ ਤਿੰਨਾਂ ਟਕਸਾਲਾਂ ਹੈਦਰਾਬਾਦ, ਕਲਕੱਤਾ ਤੇ ਮੁੰਬਈ ਤੋਂ ਮਿੰਟੇਜ ਕੀਤੇ ਗਏ। 1975 ਤੋਂ 1979 ਤੱਕ ਜੋ ਵੀ ਸਿੱਕੇ ਬਣੇ, ਸਾਰੇ ਕਾਮਨ ਦੀ ਕੈਟਾਗਰੀ ਦੇ ਹਨ। ਕੀਮਤ 5 ਰੁਪਏ ਤੋਂ 50 ਰੁਪਏ ਮਿਲ ਸਕਦੀ ਹੈ। 1980 ਸਨ ਦੇ ਵਿੱਚ ਵੀ ਇਹ ਸਿੱਕਾ ਭਾਰਤ ਦੀਆਂ ਤਿੰਨ ਟਕਸਾਲਾਂ ਤੋਂ ਮਿੰਟ ਕੀਤਾ ਗਿਆ। ਦੋਸਤੋ, 1980 ਦਾ ਸਿੱਕਾ ਬਹੁਤ ਹੀ ਕੀਮਤੀ ਹੈ। ਅਗਰ ਇਹ ਸਿੱਕਾ ਤੁਹਾਨੂੰ ਬੰਬਈ ਮਿੰਟ ਵਾਲਾ ਮਿਲ ਜਾਵੇ ਤਾਂ ਵਾਰੇ ਨਿਆਰੇ ਹੋ ਜਾਣ। ਕਲਕੱਤਾ ਤੇ ਹੈਦਰਾਬਾਦ ਤੋਂ ਮਿੰਟ ਸਿੱਕੇ ਦੀ ਕੀਮਤ ਫਾਈਨ ਟੂ ਯੂਐਨਸੀ 20 ਰੁਪਏ ਤੋਂ 250 ਰੁਪਏ ਤੱਕ ਮਿਲ ਸਕਦੀ ਹੈ ਤੇ ਬੰਬਈ ਡਾਇਮੰਡ ਮਿੰਟ ਸਿੱਕਾ ਐਕਸਟ੍ਰੀਮਲੀ ਰੇਅਰ ਹੈ। ਇਹ ਸਿੱਕਾ ਫਾਈਨ ਟੂ ਯੂਐਨਸੀ ਕੀਮਤ 5000 ਰੁਪਏ ਤੋਂ 50,000 ਰੁਪਏ ਤੱਕ ਦਿਲਾ ਸਕਦਾ ਹੈ। 1981 ਦੇ ਵਿੱਚ ਵੀ ਤਿੰਨ ਟਕਸਾਲਾਂ ਤੋਂ 25 ਪੈਸੇ ਦਾ ਸਿੱਕਾ ਕਾਪਰ ਨਿਕਲ ਦਾ ਮਿੰਟੇਜ ਕੀਤਾ ਗਿਆ। ਤਿੰਨੇ ਮਿੰਟਾਂ ਤੋਂ ਮਿੰਟ ਸਿੱਕਾ ਸਕੇਅਰ ਹੈ। ਫਾਈਨ ਟੂ ਯੂਐਨਸੀ ਕੀਮਤ 20 ਰੁਪਏ ਤੋਂ 250 ਰੁਪਏ ਤੱਕ ਮਿਲ ਸਕਦੀ ਹੈ। 1982 ਦੇ ਵਿੱਚ 25 ਪੈਸੇ ਦਾ ਸਿੱਕਾ ਦੋ ਟਕਸਾਲਾਂ ਬੰਬਈ, ਕਲਕੱਤਾ ਤੋਂ ਮਿੰਟ ਕੀਤਾ ਗਿਆ। ਫਾਈਨ ਟੂ ਯੂਐਨਸੀ ਇਸ ਸਿੱਕੇ ਦੀ ਕੀਮਤ 50 ਰੁਪਏ ਤੋਂ 500 ਰੁਪਏ ਤੱਕ ਮਿਲ ਸਕਦੀ ਹੈ। 1983 ਦੇ ਵਿੱਚ 25 ਪੈਸੇ ਦਾ ਸਿੱਕਾ ਕਲਕੱਤਾ ਤੋਂ ਹੀ ਮਿੰਟ ਹੋਇਆ। ਫਾਈਨ ਟੂ ਯੂਐਨਸੀ ਇਸ ਸਿੱਕੇ ਦੀ ਕੀਮਤ 10 ਰੁਪਏ ਤੋਂ 100 ਰੁਪਏ ਮਿਲ ਸਕਦੀ ਹੈ। 1984 ਦੇ ਵਿੱਚ ਇਹ ਸਿੱਕੇ ਤਿੰਨ ਟਕਸਾਲਾਂ ਬੰਬਈ, ਕਲਕੱਤਾ, ਹੈਦਰਾਬਾਦ ਤੋਂ ਮਿੰਟ ਕੀਤੇ ਗਏ। ਬੰਬਈ ਤੇ ਕਲਕੱਤਾ ਤੋਂ ਮਿੰਟ ਸਿੱਕਾ ਕਾਮਨ ਹੈ। ਫਾਈਨ ਟੂ ਯੂਐਨਸੀ ਕੀਮਤ 5 ਰੁਪਏ ਤੋਂ 20 ਰੁਪਏ ਮਿਲ ਸਕਦੀ ਹੈ ਤੇ ਹੈਦਰਾਬਾਦ ਤੋਂ ਮਿੰਟ ਸਿੱਕਾ ਸਕੇਅਰ ਦੀ ਕੈਟਾਗਰੀ ਦਾ ਹੈ। ਫਾਈਨ ਟੂ ਯੂਐਨਸੀ ਕੀਮਤ 200 ਰੁਪਏ ਤੋਂ 3000 ਰੁਪਏ ਮਿਲ ਸਕਦੀ ਹੈ। 1985 ਦੇ ਵਿੱਚ ਇਹ ਸਿੱਕਾ ਚਾਰ ਟਕਸਾਲਾਂ ਤੋਂ ਮਿੰਟ ਕੀਤਾ ਗਿਆ। ਬੰਬਈ, ਕਲਕੱਤਾ, ਹੈਦਰਾਬਾਦ ਤੇ ਕਨਾਡਾ ਦੀ ਟਕਸਾਲ ਓਟਾਵਾ ਤੋਂ ਮਿੰਟ ਕੀਤਾ ਗਿਆ। ਓਟਾਵਾ ਦਾ ਮਿੰਟ ਮਾਰਕ ਸੀ ਹੈ। ਕਲਕੱਤਾ, ਹੈਦਰਾਬਾਦ ਤੇ ਓਟਾਵਾ ਤੋਂ ਮਿੰਟ ਸਿੱਕਾ ਕਾਮਨ ਦੀ ਕੈਟਾਗਰੀ ਦਾ ਹੈ। ਕੀਮਤ ਫਾਈਨ ਟੂ ਯੂਐਨਸੀ 5 ਰੁਪਏ ਤੋਂ 30 ਰੁਪਏ ਮਿਲ ਸਕਦੀ ਹੈ ਤੇ ਬੰਬਈ ਤੋਂ ਮਿੰਟ ਸਿੱਕਾ ਫਾਈਨ ਟੂ ਯੂਐਨਸੀ ਕੀਮਤ 50 ਰੁਪਏ ਤੋਂ 500 ਰੁਪਏ ਤੱਕ ਦਿਲਾ ਸਕਦਾ ਹੈ।
1986 ਦੇ ਵਿੱਚ 25 ਪੈਸੇ ਦਾ ਸਿੱਕਾ ਬੰਬਈ, ਕਲਕੱਤਾ ਤੇ ਹੈਦਰਾਬਾਦ ਤੋਂ ਮਿੰਟ ਕੀਤਾ ਗਿਆ। ਕਾਮਨ ਸਿੱਕਾ ਹੈ, ਕੀਮਤ 5 ਰੁਪਏ ਤੋਂ 50 ਰੁਪਏ ਮਿਲ ਸਕਦੀ ਹੈ। 1987 ਵਿੱਚ ਵੀ ਇਹ ਸਿੱਕਾ ਤਿੰਨ ਮਿੰਟਾਂ ਤੋਂ ਮਿੰਟ ਕੀਤਾ ਗਿਆ, ਬੰਬਈ, ਕਲਕੱਤਾ ਤੇ ਹੈਦਰਾਬਾਦ ਤੋਂ। ਫਾਈਨ ਟੂ ਜੁਆਂਸੀ ਕੀਮਤ 5 ਰੁਪਏ ਤੋਂ 50 ਰੁਪਏ ਮਿਲ ਸਕਦੀ ਹੈ, ਕਾਮਨ ਸਿੱਕਾ ਹੈ। 1988 ਦੇ ਵਿੱਚ ਵੀ ਇਹ ਹੈਦਰਾਬਾਦ, ਬੰਬਈ ਤੇ ਕਲਕੱਤਾ ਤੋਂ ਮਿੰਟ ਕੀਤਾ ਗਿਆ। ਕੀਮਤ ਫਾਈਨ ਟੂ ਜੁਆਂਸੀ 5 ਰੁਪਏ ਤੋਂ 50 ਰੁਪਏ ਮਿਲ ਸਕਦੀ ਹੈ, ਕਾਮਨ ਸਿੱਕਾ ਹੈ। 1999 ਦੇ ਵਿੱਚ ਵੀ ਇਹ ਸਿੱਕਾ ਤਿੰਨ ਟਕਸਾਲਾਂ ਤੋਂ ਮਿੰਟ ਕੀਤਾ ਗਿਆ, ਬੰਬਈ, ਕਲਕੱਤਾ ਤੇ ਹੈਦਰਾਬਾਦ ਤੋਂ। ਦੋਸਤੋ, ਬੰਬਈ ਤੇ ਕਲਕੱਤਾ ਤੋਂ ਮਿੰਟ ਸਿੱਕਾ ਕਾਮਨ ਹੈ, ਫਾਈਨ ਟੂ ਜੁਆਂਸੀ ਕੀਮਤ 5 ਰੁਪਏ ਤੋਂ 40 ਰੁਪਏ ਮਿਲ ਸਕਦੀ ਹੈ ਤੇ ਹੈਦਰਾਬਾਦ ਤੋਂ ਮਿੰਟ ਸਿੱਕਾ ਐਕਸਟ੍ਰੀਮਲੀ ਰੇਅਰ ਹੈ। ਦੋਸਤੋ, ਇਹ ਹੈਦਰਾਬਾਦ ਸਟਾਰ ਮਿੰਟ ਤੋਂ ਮਿੰਟ ਸਿੱਕਾ ਫਾਈਨ ਟੂ ਜੁਆਂਸੀ ਕੀਮਤ 500 ਰੁਪਏ ਤੋਂ 10,000 ਰੁਪਏ ਤੱਕ ਦਿਲਾ ਸਕਦਾ ਹੈ। 1990 ਤੋਂ 25 ਪੈਸੇ ਦਾ ਕਾਪਰ ਨਿਕਲ ਦਾ ਸਿੱਕਾ ਸਿਰਫ ਬੰਬਈ ਤੋਂ ਮਿੰਟ ਕੀਤਾ ਗਿਆ। ਇਸ ਸਿੱਕੇ ਦੀ ਫਾਈਨ ਟੂ ਜੁਆਂਸੀ ਕੀਮਤ 5 ਰੁਪਏ ਤੋਂ 60 ਰੁਪਏ ਮਿਲ ਸਕਦੀ ਹੈ। ਇਸ ਸੀਰੀਜ਼ ਦਾ ਇਹ ਆਖਰੀ ਸਿੱਕਾ ਸੀ। ਮੇਰੇ ਪਿਆਰੇ ਦੋਸਤੋ, ਇਹ ਸਨ ਨਿਕਲ ਅਤੇ ਕਾਪਰ ਨਿਕਲ ਦੇ ਡੈਫੀਨੇਟਿਵ ਸਿੱਕੇ। 1988 ਤੋਂ 2002 ਤੱਕ 25 ਪੈਸੇ ਦੇ ਸਟੀਲ ਦੇ ਸਿੱਕੇ ਵੀ ਬਣੇ, ਜਿਨ੍ਹਾਂ ਨੂੰ ਗਹਿਣੇ ਵਾਲੇ ਸਿੱਕੇ ਕਿਹਾ ਜਾਂਦਾ ਹੈ। ਸਕਰੀਨ ਤੇ ਦੇਖ ਸਕਦੇ ਹੋ, 25 ਪੈਸੇ ਦੇ ਸਿੱਕਿਆਂ 'ਚ ਪੰਜ ਵਾਰ ਡਿਜ਼ਾਈਨ ਬਦਲਿਆ ਗਿਆ। ਗਹਿਣੇ ਵਾਲੇ 25 ਪੈਸੇ ਜੋ ਸਟੀਲ ਦੇ ਬਣੇ ਹਨ, ਉਹਨਾਂ ਦੀ ਵੀਡੀਓ ਮੈਂ ਪਹਿਲਾਂ ਪਾ ਚੁੱਕਾ ਹਾਂ। ਅਗਰ ਉਹ ਵੀਡੀਓ ਤੁਸੀਂ ਨਹੀਂ ਦੇਖੀ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਉਸ ਦਾ ਲਿੰਕ ਮਿਲ ਜਾਵੇਗਾ, ਦੇਖ ਲੈਣਾ। ਇਸ ਕਰਕੇ ਇਸ ਵੀਡੀਓ ਦੇ ਵਿੱਚ ਅਸੀਂ ਸਟੀਲ ਦੇ ਸਿੱਕਿਆਂ ਦੀ ਗੱਲ ਨਹੀਂ ਕਰਾਂਗੇ। ਡੈਫੀਨੇਟਿਵ ਸਿੱਕਿਆਂ ਤੋਂ ਇਲਾਵਾ 1980 ਤੋਂ 1985 ਤੱਕ 25 ਪੈਸੇ ਦੇ ਚਾਰ ਸਮਾਰਕ ਸਿੱਕੇ ਵੀ ਮਿੰਟੇਜ ਕੀਤੇ ਗਏ। ਆਓ ਉਸ ਬਾਰੇ ਜਾਣਦੇ ਹਾਂ। 1980 ਦੇ ਵਿੱਚ ਪਹਿਲਾ ਸਿੱਕਾ ਸਮਾਰਕ 25 ਪੈਸੇ ਦਾ ਬਣਾਇਆ ਗਿਆ ਭਾਰਤ ਦੀਆਂ ਟਕਸਾਲਾਂ ਬੰਬਈ, ਕਲਕੱਤਾ ਤੇ ਹੈਦਰਾਬਾਦ ਤੋਂ, ਜਿਸ ਦੀ ਥੀਮ ਸੀ ਰੂਰਲ ਵੂਮੈਨਸ ਐਡਵਾਂਸਮੈਂਟ, ਜਾਣੀ ਗ੍ਰਾਮੀਣ ਮਹਿਲਾਓਂ ਕੀ ਪ੍ਰਗਤੀ। ਸਕਰੀਨ ਤੇ ਇਸ ਸਿੱਕੇ ਦਾ ਸਾਹਮਣੇ ਵਾਲਾ ਭਾਗ ਤੇ ਪਿਛਲਾ ਭਾਗ ਦਿੱਤਾ ਗਿਆ ਹੈ, ਦੇਖ ਸਕਦੇ ਹੋ। ਇਸ ਸਿੱਕੇ ਦੀ ਧਾਤੂ ਕਾਪਰ ਨਿਕਲ ਹੈ, ਭਾਰ 2.4 ਗ੍ਰਾਮ ਹੈ, ਸਾਈਜ਼ 19 ਮਿਲੀਮੀਟਰ ਹੈ ਤੇ ਮੋਟਾਈ 1.3 ਮਿਲੀਮੀਟਰ ਹੈ ਤੇ ਬਣਾਵਟ ਗੋਲ ਹੈ ਤੇ ਰੀਡੈਡ ਐਚ। ਤਿੰਨੇ ਟਕਸਾਲਾਂ ਤੋਂ ਮਿੰਟ ਸਿੱਕਾ ਸਕੇਅਰ ਹੈ। ਫਾਈਨ ਟੂ ਯੂਐਨਸੀ ਕੀਮਤ 20 ਰੁਪਏ ਤੋਂ 350 ਰੁਪਏ ਤੱਕ ਮਿਲ ਸਕਦੀ ਹੈ। 1981 ਦੇ ਵਿੱਚ ਕਾਪਰ ਨਿਕਲ ਦਾ 25 ਪੈਸੇ ਦਾ ਸਿੱਕਾ ਸਮਾਰਕ ਵਰਲਡ ਫੂਡ ਡੇ, ਜਾਣੀ ਵਿਸ਼ਵ ਖਾਦਿਆ ਦਿਵਸ ਦੀ ਥੀਮ ਤੇ ਬੰਬਈ, ਕਲਕੱਤਾ ਤੇ ਹੈਦਰਾਬਾਦ ਤੋਂ ਢਾਲਿਆ ਗਿਆ। ਇਸ ਦਾ ਭਾਰ 2.59 ਗ੍ਰਾਮ, 19.2 ਮਿਲੀਮੀਟਰ ਸਾਈਜ਼ ਹੈ, ਮੋਟਾਈ 1.3 ਮਿਲੀਮੀਟਰ ਤੇ ਬਣਾਵਟ ਗੋਲ ਹੈ ਤੇ ਮਿਲਡ ਐਜ ਹੈ। ਸਕਰੀਨ ਤੇ ਸਾਹਮਣੇ ਵਾਲਾ ਭਾਗ ਤੇ ਪਿਛਲਾ ਭਾਗ ਇਸ ਸਿੱਕੇ ਦਾ ਦਿੱਤਾ ਗਿਆ ਹੈ, ਦੇਖ ਸਕਦੇ ਹੋ। ਬੰਬਈ, ਕਲਕੱਤਾ ਤੇ ਹੈਦਰਾਬਾਦ ਤੋਂ ਮਿੰਟ ਸਿੱਕੇ ਸਕੇਅਰ ਹਨ। ਫਾਈਨ ਟੂ ਯੂਐਨਸੀ ਕੀਮਤ 50 ਰੁਪਏ ਤੋਂ 500 ਰੁਪਏ ਤੱਕ ਮਿਲ ਸਕਦੀ ਹੈ।
1982 ਦੇ ਵਿੱਚ 25 ਪੈਸੇ ਦਾ ਸਿੱਕਾ 9th Asian games ਦੀ ਥੀਮ ਤੇ ਬੰਬਈ, ਕਲਕੱਤਾ ਤੇ ਹੈਦਰਾਬਾਦ ਤੋਂ ਢਾਲਿਆ ਗਿਆ। ਇਹ ਸਿੱਕਾ ਦਿੱਲੀ 'ਚ 9th Asian games ਹੋਣ ਤੇ ਢਾਲਿਆ ਗਿਆ ਸੀ। ਬੰਬਈ ਤੇ ਕਲਕੱਤਾ ਤੋਂ ਮਿੰਟੇਜ ਸਿੱਕਾ ਕਾਮਨ ਹੈ। ਫਾਈਨ ਟੂ ਯੂਐਨਸੀ ਕੀਮਤ 10 ਰੁਪਏ ਤੋਂ 50 ਰੁਪਏ ਕੀਮਤ ਦੇ ਸਕਦਾ ਹੈ ਤੇ ਹੈਦਰਾਬਾਦ ਤੋਂ ਮਿੰਟ ਸਿੱਕਾ ਐਕਸਟ੍ਰੀਮਲੀ ਰੇਅਰ ਹੈ। ਫਾਈਨ ਟੂ ਯੂਐਨਸੀ ਕੀਮਤ 2000 ਰੁਪਏ ਤੋਂ ਲੈ ਕੇ 15,000 ਰੁਪਏ ਤੱਕ ਮਿਲ ਸਕਦੀ ਹੈ। ਇਸ ਤੋਂ ਵੀ ਵੱਧ ਕੀਮਤ ਮਿਲ ਸਕਦੀ ਹੈ। 1985 ਦੇ ਵਿੱਚ 25 ਪੈਸੇ ਦਾ ਸਿੱਕਾ ਬੰਬਈ, ਕਲਕੱਤਾ ਤੇ ਹੈਦਰਾਬਾਦ ਤੋਂ ਵਿਕਾਸ ਕੇ ਲਿਏ ਵਨ ਕੀ, ਯਾਨੀ ਫੋਰੈਸਟਰੀ ਫॉर ਡਿਵੈਲਪਮੈਂਟ ਦੀ ਥੀਮ ਤੇ ਢਾਲਿਆ ਗਿਆ। ਸਕਰੀਨ ਤੇ ਅਗਲਾ ਤੇ ਪਿਛਲਾ ਭਾਗ ਦਿੱਤਾ ਗਿਆ ਹੈ, ਦੇਖ ਸਕਦੇ ਹੋ। ਤਿੰਨਾਂ ਟਕਸਾਲਾਂ ਤੋਂ ਮਿੰਟ ਸਿੱਕਾ ਸਕੇਅਰ ਹੈ। ਫਾਈਨ ਟੂ ਯੂਐਨਸੀ ਕੀਮਤ 50 ਰੁਪਏ ਤੋਂ 500 ਰੁਪਏ ਤੱਕ ਮਿਲ ਸਕਦੀ ਹੈ। ਪਿਆਰੇ ਦੋਸਤੋ, ਇਹ ਸੀ 25 ਪੈਸੇ ਦੇ ਡੈਫੀਨੇਟ ਤੇ ਸਮਾਰਕ ਸਿੱਕਿਆਂ ਦੀ ਜਾਣਕਾਰੀ। ਜਾਣਕਾਰੀ ਚੰਗੀ ਲੱਗੇ ਤਾਂ ਕਮੈਂਟ ਕਰਕੇ ਜਰੂਰ ਦੱਸਣਾ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰ ਦੇਣਾ ਤੇ ਬੈਲ ਆਈਕਨ ਨੂੰ ਦਬਾ ਕੇ ਆਲ ਤੇ ਸਿਲੈਕਟ ਕਰ ਦੇਣਾ ਤਾਂ ਜੋ ਅਗਲੀ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਆਪ ਸਭ ਦਾ ਤਹਿ ਦਿਲੋਂ ਸ਼ੁਕਰੀਆ, ਮਿਹਰਬਾਨੀ। ਸਤਿ ਸ੍ਰੀ ਅਕਾਲ, ਜੈ ਹਿੰਦ।